ਸ਼ਾਹ ਅਬਦਾਲੀ ਉਹ ਇਸ ਧਰਤੀ ਦੇ ਉੱਤੇ ਨੂੰ ਪਤਾ ਲੱਗ ਜਾਏਗਾ ਮੇਰਾ ਸਾਥ ਦਿੱਤਾ, ਉਹਨਾਂ ਨੇ ਵੀ ਸਿੱਖਾਂ ਦਾ ਟਾਕਰਾ ਕੀਤਾ। ਉਹਨਾਂ ਨੇ ਸਾਧ ਸੰਗਤ ਆਪਣੇ ਘਰਾਂ 'ਚ ਪਨਾਹ ਨਹੀਂ ਦਿੱਤੀ, ਸਿੱਖਾਂ ਨੇ ਉਹਨਾਂ ਦਾ ਵੀ ਟਾਕਰਾ ਕੀਤਾ ਹੈ। ਸੂਰਮਿਆਂ ਨੇ ਉਹਨਾਂ ਦਾ ਟਾਕਰਾ ਕਰਦਿਆਂ ਹੋਇਆਂ ਬਠਿੰਡੇ ਦੇ ਆਸ-ਪਾਸ ਦੇ ਜਿਹੜੇ ਇਲਾਕੇ ਦੇ ਪਿੰਡ ਨੇ ਨਾ, ਸਾਧ ਸੰਗਤ ਉਹਨਾਂ ਪਿੰਡਾਂ ਦੇ ਵਿੱਚ ਆਪਣਾ ਰਹਿਣ ਬਸੇਰਾ ਕੀਤਾ, ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਵਸੇ ਨੇ। ਹੁਣ ਵੱਡੇ ਘੱਲੂਘਾਰੇ ਦੇ ਵਿੱਚ ਨੁਕਸਾਨ ਕਿੰਨਾ ਹੋਇਆ? ਵੱਡੇ ਘੱਲੂਘਾਰੇ ਦੇ ਵਿੱਚ ਸਾਧ ਸੰਗਤ ਕਈ ਸੂਰਮੇ, ਕਈ ਜਵਾਨ, ਕਈ ਯੋਧੇ ਸ਼ਹੀਦ ਹੋਏ, ਕਈ ਸੂਰਮਿਆਂ ਦੇ ਸਰੀਰਾਂ ਦੇ ਉੱਤੇ ਫੱਟ ਲੱਗੇ। ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਚਰਨ ਸਿੰਘ ਸ਼ੁਕਰ ਚੱਕੀਆ, ਸਾਧ ਸੰਗਤ ਉਹ ਸੂਰਮੇ ਤੇ ਗੁਰੂ ਪਿਆਰ ਵਾਲਿਓ ਉਹਨਾਂ ਦੇ ਨਾਲ ਜਿੰਨੇ ਯੋਧੇ ਨੇ, ਜਿੰਨੇ ਜਵਾਨ ਨੇ, ਛੇ ਤੋਂ ਘੱਟ ਫੱਟ ਕਿਸੇ ਦੇ ਸਰੀਰ ਦੇ ਉੱਤੇ ਨਹੀਂ ਸੀ। ਸਾਰਿਆਂ ਦੇ ਸਰੀਰਾਂ ਦੇ ਉੱਤੇ ਕਿਸੇ ਦੇ ਛੇ ਫੱਟ, ਕਿਸੇ ਦੇ ਸੱਤ ਫੱਟ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਦੀ ਜੇ ਗੱਲ ਕਰੀਏ ਨਾ, ਤੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਸਾਧ ਸੰਗਤ ਗਿਆਨੀ ਰਤਨ ਸਿੰਘ ਜੀ ਭੰਗੂ ਹੁਣਾਂ ਨੇ ਲਿਖਿਆ, ਉਹ ਕਹਿੰਦੇ ਜੱਸਾ ਸਿੰਘ ਖਾਏ ਬਾਈ ਘਾਏ ਤੋਂ ਵੀ ਸਿੰਘ ਜੀ ਲੜ ਤੋਂ ਜਾਏ। ਬਾਈ ਫੱਟ ਸਰੀਰ ਤੇ ਲੱਗੇ ਨੇ, ਬਾਈ ਫੱਟ ਲੱਗੇ। ਬਾਈ ਫੱਟ ਲੱਗਣ ਦੇ ਬਾਅਦ ਵੀ ਯੋਧਿਆਂ ਦੇ ਵਾਂਗੂ, ਮਰਦਾਂ ਦੇ ਵਾਂਗੂ ਜੰਗ ਦੇ ਮੈਦਾਨ ਦੇ ਵਿੱਚ ਲੜਿਆ। ਪਰ ਇੱਕ ਗੱਲ ਕਹਿੰਦਾ ਜਾਵਾਂ, ਜਦੋਂ ਸਰਦਾਰ ਜੱਸਾ ਸਿੰਘ ਲੜਦਿਆਂ ਲੜਦਿਆਂ ਅਹਿਮਦ ਸ਼ਾਹ ਅਬਦਾਲੀ ਦੇ ਅੱਗੇ ਆ ਗਿਆ ਨਾ, ਤੇ ਅਹਿਮਦ ਸ਼ਾਹ ਅਬਦਾਲੀ ਨੂੰ ਉਹਨੇ ਵੰਗਾਰਿਆ। ਉਹਨੇ ਆਖਿਆ, ਕਹਿਣ ਲੱਗਾ ਵੀ ਆਪਣੇ ਵਿੱਚ ਮੁਕਾਬਲਾ ਕਰਕੇ ਪਤਾ ਲੱਗ ਜਾਏਗਾ ਵੀ ਕਿਹੜਾ ਇਸ ਜੰਗ ਦਾ ਜੇਤੂ ਜਰਨੈਲ ਹੈ, ਫੌਜਾਂ ਨੂੰ ਕਿਉਂ ਲੜਾਉਣਾ ਹੈ, ਆ ਮੇਰੇ ਨਾਲ ਦੋ ਹੱਥ ਕਰ। ਅਹਿਮਦ ਸ਼ਾਹ ਅਬਦਾਲੀ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੂੰ ਵੇਖਿਆ, ਚੱਕੀ ਦੇ ਪੁੜ ਵਰਗੀ ਛਾਤੀ, ਲੰਬੀਆਂ ਬਾਹਾਂ, ਸੁਡੌਲ ਸਰੀਰ, ਚਿਹਰੇ ਦਾ ਪ੍ਰਤਾਪ, ਮੁੱਖ ਤੇ ਦੁਰਾਨੀ ਦਾੜ੍ਹਾ, ਸਿਰ ਦੇ ਉੱਤੇ ਦਸਤਾਰਾ। ਇਤਿਹਾਸ ਕਹਿੰਦੇ ਵੀ ਜਦੋਂ ਵੇਖਿਆ ਤੇ ਘੋੜਾ ਮੋੜ ਕੇ ਆਪਣੀਆਂ ਫੌਜਾਂ ਦੇ ਪਿੱਛੇ ਚਲਿਆ ਗਿਆ, ਲੜਨ ਵਾਸਤੇ ਅੱਗੇ ਨਹੀਂ ਸੀ ਆਇਆ, ਲੜਨ ਵਾਸਤੇ ਅੱਗੇ ਨਹੀਂ ਸੀ ਆਇਆ। ਸਾਡੇ ਉਹਨਾਂ ਯੋਧਿਆਂ ਦਾ ਸਾਧ ਸੰਗਤ ਪ੍ਰਤਾਪ, ਉਹਨਾਂ ਯੋਧਿਆਂ ਦਾ ਰੋਹਬ, ਉਹਨਾਂ ਯੋਧਿਆਂ ਦੀ ਚੜ੍ਹਤ ਐ ਹੁੰਦੀ ਹੈ ਵੀ ਜੇ ਰਣਤ ਦੇ ਮੈਦਾਨ 'ਤੇ ਅਹਿਮਦ ਸ਼ਾਹ ਅਬਦਾਲੀ ਨੂੰ ਵੀ ਵੰਗਾਰਿਆ ਨਾ, ਉਹ ਵੀ ਲੜਨ ਵਾਸਤੇ ਅੱਗੇ ਨਹੀਂ ਸੀ ਆਇਆ, ਉਹ ਵੀ ਆਪਣੀਆਂ ਫੌਜਾਂ ਦੇ ਪਿੱਛੇ ਜਾ ਕੇ ਲੁਕ ਗਿਆ। ਤੇ ਗੁਰੂ ਪਿਆਰ ਵਾਲਿਓ, ਇਸ ਘੱਲੂਘਾਰੇ ਤੋਂ ਬਾਅਦ ਕੌਮ ਨੇ ਫਿਰ ਸਾਧ ਸੰਗਤ ਦੁਬਾਰਾ ਉੱਠਣ ਦਾ ਹੀਆ ਕੀਤਾ। ਹੁਣ ਅਹਿਮਦ ਸ਼ਾਹ ਅਬਦਾਲੀ ਕਹਿੰਦਾ ਸੀ ਮਰਹੱਟਿਆਂ ਉੱਠਣ ਨਹੀਂ ਦਿੱਤੇ, ਮਰਹੱਟੇ ਦੁਬਾਰਾ ਫਿਰ ਬੈਠ ਗਏ। ਮਰਹੱਟਿਆਂ ਨੇ ਦੁਬਾਰਾ ਮੁਕਾਬਲਾ ਕਰਨ ਵਾਸਤੇ ਮੇਰੇ ਸਾਹਮਣੇ ਨਹੀਂ ਆਏ, ਤੇ ਸਿੱਖ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਵੀ ਮੇਰਾ ਟਾਕਰਾ ਕਰਨ ਵਾਸਤੇ ਤਿਆਰ ਹੋ ਜਾਣਗੇ। ਪਰ ਸਿੱਖਾਂ ਨੇ ਸਾਧ ਸੰਗਤ ਇੱਕ ਅੱਧੇ ਮਹੀਨੇ ਦੇ ਬਾਅਦ ਇਸ ਬਠਿੰਡੇ ਦੇ ਇਲਾਕੇ ਦੇ ਵਿੱਚ ਇੱਕ ਗੁਰਮਤਾ ਕੀਤਾ, ਇਕੱਠ ਹੋਇਆ। ਉਹ ਇਕੱਠ ਦੇ ਵਿੱਚ ਸਾਰੇ ਸੂਰਮੇ, ਸਾਰੇ ਮਰਦ ਜਿੰਨੇ ਘੱਲੂਘਾਰੇ ਦੇ ਵਿੱਚ ਸਾਧ ਸੰਗਤ ਜੰਗ ਦੇ ਮੈਦਾਨ ਦੇ ਵਿੱਚ ਲੜੇ ਨੇ, ਤੇ ਹੋਰ ਜਿਹੜੇ ਜਰਨੈਲ ਨੇ ਜਿਨ੍ਹਾਂ ਨੂੰ ਖਬਰਾਂ ਮਿਲੀਆਂ, ਉਹ ਇਸ ਗੁਰਮਤੇ ਦੇ ਵਿੱਚ ਪਹੁੰਚੇ ਨੇ। ਹੁਣ ਇਸ ਗੁਰਮਤੇ ਦੇ ਵਿੱਚ ਇਹ ਸਲਾਹਾਂ ਨਹੀਂ ਕੀਤੀਆਂ ਵੀ ਕਿਹਦੇ ਸਰੀਰ ਤੇ ਕਿੰਨੇ ਫੱਟ ਲੱਗੇ, ਕਿਹਦੇ ਪਰਿਵਾਰ ਦੇ ਕਿੰਨੇ ਜੀ ਸ਼ਹੀਦ ਹੋਏ। ਇੱਥੇ ਸਾਧ ਸੰਗਤ ਸੂਰਮਿਆਂ ਬੈਠ ਕੇ ਜਿਹੜਾ ਗੁਰਮਤਾ ਕੀਤਾ ਹੈ, ਸਰਦਾਰ ਜੱਸਾ ਸਿੰਘ ਆਹਲੂਵਾਲੀਏ ਵਰਗੇ ਯੋਧਿਆਂ ਨੇ ਜਿਹੜੀਆਂ ਤਕਰੀਰਾਂ ਕੀਤੀਆਂ, ਉਹ ਸਮੇਂ ਦੇ ਮਾਹੌਲ ਨੂੰ ਜੋੜੀ ਕਵਿਤਾ ਵਿੱਚ ਹੈ ਕਿਉਂ ਕਹਿੰਦੀ ਹੈ।
ਅਸੀਂ ਸੱਕੇ ਵੀਰ ਅਜੀਤ ਦੇ ਜੋ ਰਣੋਂ ਨਾ ਹਾਰੇ, ਸਾਡੇ ਅੰਦਰ ਰੂਹ ਜੁਝਾਰ ਦੀ, ਨਿਤ ਫਤਿਹ ਪੁਕਾਰੇ, ਨਿਤ ਫਤਿਹ ਪੁਕਾਰੇ।
ਅਸੀਂ ਡਾਢੇ ਜੋਰਾਵਰਾਂ ਤੋਂ ਜੋਰਾਵਰ ਸਾਰੇ, ਸਾਡੇ ਹੱਥੀਂ ਚਮਕਣ ਬਿਜਲੀਆਂ ਖੰਡੇ ਦੋ ਧਾਰੇ, ਖੰਡੇ ਦੋ ਧਾਰੇ।
ਹੋ ਅਸੀਂ ਸੱਕੇ ਵੀਰ ਅਜੀਤ ਦੇ, ਜੋ ਰਣੋਂ ਨਾ ਹਾਰੇ, ਸਾਡੇ ਅੰਦਰ ਰੂਹ ਜੁਝਾਰ ਦੀ, ਨਿਤ ਫਤਿਹ ਪੁਕਾਰੇ, ਨਿਤ ਫਤਿਹ ਪੁਕਾਰੇ।
ਅਸੀਂ ਡਾਢੇ ਧਾਰੇ, ਖੰਡੇ ਦੋ ਧਾਰੇ।
ਹਿੱਕਾਂ ਅੰਦਰ ਮਾਰੀਏ, ਸੀਨੇ ਵਿੱਚ ਕਰੀਏ, ਅਸੀਂ ਪੂਜਾ ਕਰੀਏ ਤੇਗ ਦੀ, ਸਿਰ ਭੇਟ ਚੜਾਈਏ, ਸਿਰ ਭੇਟ ਚੜਾਈਏ।
ਅਸੀਂ ਭੋਜਨ ਖਾਈਏ, ਅਸੀਂ ਮਿਣ ਮਿਣ ਵੰਡੀਏ ਪੋਰੀਆਂ, ਵੱਧ ਵੱਡੀਆਂ ਪਾਈਏ ਵੱਡੀ।
ਹੋਈ ਤਕਦੀਰ ਨੂੰ ਜਿੱਤ ਵਿੱਚ ਪਲਟਾਈਏ, ਅਸੀਂ ਨਹੀਂ ਮਰਹੱਟੇ ਹਾਰ ਖਾ, ਜੋ ਦਿਲ ਛੱਡ ਜਾਈਏ, ਜੋ ਦਿਲ ਛੱਡ ਜਾਈਏ।
ਫਿਰ ਭਾਜੀ ਅਹਿਮਦ ਸ਼ਾਹ ਦੀ ਨਾ ਸੱਜਰੀ ਲਾਈਏ, ਸਾਨੂੰ ਸਿੰਘ ਕਿਸੇ ਨਹੀਂ ਆਖਣਾ, ਕਿਉਂ ਲਾਜ ਲਵਾਈਏ, ਲਾਜ ਲਵਾਈਏ।
ਹੋ ਸਾਨੂੰ ਕਲਗੀਧਰ ਨੇ ਸਾਜਿਆ, ਘੱਟ ਸਿਦਕ ਕੁਠਾਲੀ, ਪੰਜ ਤੱਤ ਦੀ ਦਾਤਾ ਟਾਲ ਕੇ ਇਹਦੇ ਹੀ ਟਾਲੀ, ਇਹਦੇ ਹੀ ਟਾਲੀ।
ਫਿਰ ਗੁੜਤੀ ਖੰਡੇ ਧਾਰ ਦੀ ਉਥੇ ਆਪ ਪਿਆਲੀ, ਇਹ ਡਰ ਕੇ ਖੂਨ ਜੁਝਾਰ ਦਾ ਮੱਥੇ ਦੀ ਲਾਲੀ, ਮੱਥੇ ਦੀ ਲਾਲੀ।
ਹੋ ਅਸੀਂ ਮੌਤ ਦਾ ਭੁੱਖੀ ਮੋੜੀਏ, ਬਣਿਆ ਏ ਸਵਾਲੀ, ਇਉਂ ਕਹਿ ਕੇ ਚੋਟਾਂ ਮਾਰ ਕੇ ਝੜ ਪਏ ਅਕਾਲੀ, ਹਾਏ ਅਕਾਲੀ।
ਕਿਤੇ ਨਿਕਲ ਪੰਜਾਬੋਂ ਜਾਏ ਨਾ ਸੁੱਕਾ ਅਬਦਾਲੀ, ਉਹਨਾਂ ਰੱਖ ਵਿਖਾਈ ਸੀਤਲਾ ਗੱਲ ਮਰਦਾਂ ਵਾਲੀ, ਗੱਲ ਮਰਦਾਂ ਹੋ।
ਸ਼ਾਇਰ ਕਹਿੰਦੇ, ਦਰਦ ਮੰਦ ਨੂੰ ਦਰਦ ਦਾ ਦਰਦ ਹੁੰਦਾ, ਬੇਦਰਦ ਨੂੰ ਦਰਦ ਦਾ ਦਰਦ ਕੀ ਹੈ? ਦਰਦ ਵੱਡੇ ਦੀ ਬੱਕਰਾ ਜਾਣਦਾ ਹੈ, ਵੱਢਣ ਵਾਲੇ ਦੀ ਕਰਦ ਨੂੰ ਦਰਦ ਕੀ ਹੈ? ਲੱਗੀ ਦਿਲ ਦੀ ਬੁਝਣੀ ਬੜੀ ਔਖੀ, ਪਾ ਪਾਣੀ ਨੂੰ ਹੋਵਣਾ ਸਰਦ ਕੀ ਹੈ? ਜਿਹਨੇ ਰਣ ਦੇ ਮੈਦਾਨ ਚੋਂ ਭੱਜ ਜਾਣਾ ਨੂੰ ਆਖਣਾ ਕਿਸੇ ਨੇ ਮਰਦ ਕੀ ਹੈ? ਜਿਹੜਾ ਸਾਧ ਸੰਗਤ ਸੂਰਮਾ ਰਣ ਦੇ ਮੈਦਾਨ ਦੇ ਵਿੱਚੋਂ ਭੱਜ ਜਾਵੇ, ਉਹਨੂੰ ਕੋਈ ਸੂਰਮਾ ਨਹੀਂ ਕਹਿੰਦਾ, ਉਹਨੂੰ ਕੋਈ ਮਰਦ ਨਹੀਂ ਕਹਿੰਦਾ। ਮਰਦ ਉਹ ਹੁੰਦਾ ਜਿਹੜਾ ਅੰਦਰੋਂ ਬਾਹਰੋਂ ਇੱਕ ਹੋਵੇ। ਮਰਦ ਉਹ ਹੁੰਦਾ ਜਿਹੜਾ ਰਣ ਤੇ ਮੈਦਾਨ ਦੇ ਵਿੱਚ ਇੱਕ ਵਾਰੀ ਆਇਆ ਤੇ ਜਾਂ ਤਾਂ ਫਤਿਹ ਪ੍ਰਾਪਤ ਕਰਦਾ ਜਾਂ ਆਪਣਾ ਜੀਵਨ ਕੁਰਬਾਨ ਕਰਦਾ ਹੈ। ਸੂਰਮਿਆਂ ਨੇ ਆਪਸ ਵਿੱਚ ਤਕਰੀਰਾਂ ਕੀਤੀਆਂ, ਇਹ ਗੱਲ ਆਖੀ ਵੀ ਅਹਿਮਦ ਸ਼ਾਹ ਅਬਦਾਲੀ ਹਜੇ ਪੰਜਾਬ ਦੀ ਧਰਤੀ ਤੇ ਹੈ ਤੇ ਇੱਥੋਂ ਕਿਤੇ ਸੁੱਕਾ ਨਾ ਚਲਿਆ ਜਾਵੇ। ਇਹਨੇ ਅਫਗਾਨ ਦੀ ਧਰਤੀ ਤੇ ਜਾ ਕੇ ਟਾਹਰਾਂ ਮਾਰਨੀਆਂ ਨੇ, ਗੱਲਾਂ ਆਖਣੀਆਂ ਨੇ ਵੀ ਜਿਹੜੀ ਕੌਮ ਮੇਰੇ ਨਾਲ ਟੱਕਰਾ ਲੈਣ ਵਾਸਤੇ ਅੱਗੇ ਆਈ, ਜਿਹੜੀ ਕੌਮ ਨੇ ਮੇਰੇ ਮਾਲ ਪੱਦ ਨੂੰ ਲੁੱਟ ਕੇ, ਉਹਨਾਂ ਬਹੂ ਬੇਟੀਆਂ ਨੂੰ ਲੁੱਟ ਕੇ ਤੇ ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ। ਤੇ ਕਹਿੰਦਾ ਵੀ ਉਹਦੇ ਮਨ ਦੇ ਵਿੱਚ ਖਿਆਲ ਆਇਆ, ਉਹਦੇ ਮਨ ਦੇ ਵਿੱਚ ਗੱਲ ਆਈ, ਉਹ ਜਾ ਕੇ ਟਾਹਰਾਂ ਮਾਰੇਗਾ ਉਸ ਧਰਤੀ ਤੇ ਵੀ ਉਸ ਕੌਮ ਦਾ ਖੁਰਾ ਖੂਜ ਮਿਟਾ ਕੇ ਆਇਆ, ਉਸ ਕੌਮ ਨੂੰ ਖਤਮ ਕਰਕੇ ਆਇਆ, ਕਿਤੇ ਸੁੱਕਾ ਨਾ ਚਲਿਆ ਜਾਵੇ। ਸਾਧ ਸੰਗਤ ਯਾਦ ਰੱਖਿਓ, ਦੁਨੀਆ ਦੇ ਵਿੱਚ ਜਿਸ ਇਨਸਾਨ ਦੀ ਪੱਤ ਲੱਥ ਜਾਵੇ ਨਾ, ਉਹਦਾ ਰਹਿੰਦਾ ਕੁਝ ਨਹੀਂ। ਸਤਿਗੁਰੂ ਦੀ ਬਾਣੀ ਦਾ ਬਚਨ ਆਪਾਂ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਜੇ ਜੀਵੈ ਪੱਤ ਲੱਥੀ ਜਾਏ ਸਭ ਹਰਾਮ ਜੇਤਾ ਕਿਛ ਖਾਏ। ਜਿਹਦੀ ਪੱਤ ਲੱਥ ਜਾਵੇ ਨਾ, ਉਹਦੇ ਬੁਰਕੀ ਹਲਕ ਤੋਂ ਥੱਲੇ ਨਹੀਂ ਲੰਘਦੀ। ਸਾਧ ਸੰਗਤ ਸਤਿਗੁਰੂ ਦੇ ਸਿੰਘਾਂ ਨੇ ਜਦੋਂ ਆਹ ਗੁਰਮਤਾ ਕੀਤਾ ਤੇ ਸੂਰਮਿਆਂ ਨੇ ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਨਾਲ ਜਵਾਬ ਦਿੱਤਾ। ਗੱਲ ਆਖੀ, ਜਥੇਦਾਰ ਜੀ ਕੀਤਾ ਕੀ ਜਾਵੇ, ਕਿਵੇਂ ਉਹਦਾ ਟੱਕਰਾ ਕਰੀਏ, ਕਿਵੇਂ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਜੰਗ ਕੀਤੀ ਜਾਵੇ? ਅਸੀਂ ਜੰਗ ਦੇ ਮੈਦਾਨ ਦੇ ਵਿੱਚ ਟੱਕਰਾ ਜ਼ਰੂਰ ਕੀਤਾ, ਲੜੇ ਜ਼ਰੂਰ ਆ, ਪਰ ਸਾਡਾ ਇੱਥੇ ਸਾਡੀ ਹਾਰਨ ਦੇ ਕਾਰਨ ਬੜੇ ਬਣੇ ਨੇ। ਹੁਣ ਹਾਰਨ ਦੇ ਜਿਹੜੇ ਕਾਰਨ ਸੀ ਨਾ, ਵੈਸੇ ਸਾਧ ਸੰਗਤ ਹਾਰਨਾ ਮਾੜੀ ਗੱਲ ਨਹੀਂ ਹੁੰਦੀ, ਮਾੜੀ ਗੱਲ ਹੈ ਹਾਰ ਨੂੰ ਕਬੂਲ ਕਰ ਲੈਣਾ। ਜਦੋਂ ਕੋਈ ਬੰਦਾ ਹਾਰ ਮੰਨ ਕੇ ਬੈਠ ਜਾਵੇ ਨਾ, ਉਦੋਂ ਸਾਧ ਸੰਗਤ ਉਹ ਅਸਲ ਦੇ ਵਿੱਚ ਹਰਿਆ ਮੰਨਿਆ ਜਾਂਦਾ। ਜਿਹੜਾ ਬੰਦਾ ਵੈਸੇ ਹਾਰ ਜਾਵੇ, ਜਿਹੜਾ ਆਖਰੀ ਸਵਾਸ ਸਵਾਸ ਤੱਕ ਹਾਰ ਨਾ ਮੰਨੇ, ਉਹਨੂੰ ਹਰਿਆ ਨਹੀਂ ਆਖਿਆ ਜਾਂਦਾ। ਤੇ ਗੁਰੂ ਪਿਆਰ ਵਾਲਿਓ ਯਾਦ ਰੱਖਿਓ, ਸਤਿਗੁਰੂ ਨੇ ਉਹ ਖਾਲਸਾ, ਉਹ ਯੋਧਾ, ਉਹ ਮਰਦ ਤਿਆਰ ਕੀਤਾ ਜਿਹਨੇ ਸਤਿਗੁਰੂ ਦੇ ਬਾਟੇ ਦੇ ਵਿੱਚੋਂ ਪੰਜ ਘੁੱਟ ਛਕੇ ਨਾ, ਜਿਹਨੇ ਸਤਿਗੁਰੂ ਦੇ ਚਰਨਾਂ ਦੇ ਵਿੱਚ ਰਹਿ ਕੇ ਗੁਰਬਾਣੀ ਨੂੰ ਜਪਿਆ, ਗੁਰੂ ਗੁਰੂ ਜਪਿਆ, ਉਹ ਸਾਧ ਸੰਗਤ ਗੈਰ ਦੀ ਗੁਲਾਮੀ ਨੂੰ ਕਬੂਲ ਨਹੀਂ ਕਰਦਾ। ਉਹ ਕਿਸੇ ਦਾ ਗੁਲਾਮ ਹੋ ਕੇ ਜਿਉਣ ਦਾ ਸਾਧ ਸੰਗਤ ਉਹਦੇ ਜੀਵਨ ਦੇ ਵਿੱਚ ਸਵਾਲ ਹੀ ਪੈਦਾ ਨਹੀਂ ਹੁੰਦਾ। ਜਦੋਂ ਤੁਸੀਂ ਹਿੰਦੁਸਤਾਨ ਦਾ ਇਤਿਹਾਸ ਪੜ੍ਹੋਗੇ ਨਾ, ਆਹ ਗੱਲ ਮੈਂ ਸਿਰਫ ਸਾਧ ਸੰਗਤ ਸਮਝਣ ਖਾਤਰ ਕਹਿ ਰਿਹਾ, ਜਦੋਂ ਤੁਸੀਂ ਹਿੰਦੁਸਤਾਨ ਦਾ ਇਤਿਹਾਸ ਪੜ੍ਹੋਗੇ ਤੇ ਉਹਦੇ ਵਿੱਚ ਤੁਹਾਨੂੰ ਇੱਕ ਗੱਲ ਪੜ੍ਹਨ ਵਾਸਤੇ ਮਿਲੇਗੀ। ਕਹਿੰਦੇ ਜਦੋਂ ਦੇਵਤਿਆਂ ਦਾ ਤੇ ਦੈਂਤਾਂ ਦਾ ਯੁੱਧ ਹੋਇਆ ਤੇ ਉਹਦੇ ਵਿੱਚ ਦੇਵਤੇ ਹਾਰਨ ਲੱਗੇ। ਦੇਵਤਿਆਂ ਨੇ ਆਪਣੀ ਜਿੱਤ ਪ੍ਰਾਪਤ ਕਰਨ ਵਾਸਤੇ ਆਬੂ ਪਰਬਤ ਦੇ ਉੱਤੇ ਹਵਨ ਕੀਤਾ ਹੈ ਤੇ ਕਹਿੰਦੇ ਹਵਨ ਦੀ ਜਿਹੜੀ ਅੱਗ ਸੀ ਨਾ, ਜਿਹੜੀ ਅਗਨੀ ਸੀ, ਉਹਦੇ ਵਿੱਚੋਂ ਚਾਰ ਯੋਧੇ, ਚਾਰ ਵੀਰ ਪੈਦਾ ਹੋਏ।
ਉਸ ਅਗਨੀ ਨੇ ਚਾਰ ਯੋਧੇ ਪੈਦਾ ਕੀਤੇ। ਉਹਨਾਂ ਚਾਰਾਂ ਯੋਧਿਆਂ ਨੇ
ਦੇਵਤਿਆਂ ਨੂੰ ਯੁੱਧ ਦੇ ਵਿੱਚੋਂ ਜਿਤਾਇਆ, ਦੈਂਤਾਂ ਦੀ ਹਾਰ ਹੋਈ ਤੇ ਬਾਅਦ ਵਿੱਚ ਕਹਿੰਦੇ ਜਿਹੜੀ ਅਗਨੀ ਸੀ ਉਹ ਸਾਧ ਸੰਗਤ ਗਾਇਬ ਹੋ ਗਈ, ਉਹ ਖਤਮ ਹੋ ਗਈ। ਤੇ ਮੈਂ ਗੱਲ ਕਹਿਣਾ ਉਹਨਾਂ ਸਾਧ ਸੰਗਤ ਆਬੂ ਪਰਬਤ ਦੀ ਅਗਨੀ 'ਚ ਇੰਨਾ ਕੀ ਸਾਧ ਸੰਗਤ ਉਹਦੇ 'ਚ ਤਾਕਤ ਸੀ ਵੀ ਉਹਨੇ ਚਾਰ ਯੋਧੇ ਪੈਦਾ ਕੀਤੇ। ਉਦੋਂ ਬਾਅਦ ਚੋਂ ਖਤਮ ਹੋ ਗਈ, ਉਦੋਂ ਬਾਅਦ ਚੋਂ ਸਾਧ ਸੰਗਤ ਉਹ ਖਤਮ ਹੋਈ। ਸਤਿਗੁਰੂ ਮਹਾਰਾਜ ਨੇ ਜਿਹੜੀ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ, ਇਹ ਕਦੇ ਖਤਮ ਹੋਣ ਵਾਲੀ ਨਹੀਂ। ਇਹ ਸਾਧ ਸੰਗਤ ਖੰਡੇ ਬਾਟੇ ਦੀ ਪੌਲ ਸਤਿਗੁਰੂ ਨੇ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੇਗਾਂ ਦਿੱਤੀਆਂ ਨਾ, ਜਿਹੜੇ ਕਹਿੰਦੇ ਸੀ ਕਾਮ ਹਮਾਰਾ ਤੋਲਣ ਤਕੜੀ ਨੰਗੀ ਕਰਦ ਕਬੂ ਨੇ ਪਕੜੀ ਚਿੜੀ ਉਡੇ ਤੋਂ ਮੈਂ ਡਰ ਜਾਊਂ ਮੁਗਲੋਂ ਸੇ।
ਮਹਾਰਾਜ, ਅਸੀਂ ਹੱਥ ਦੇ ਵਿੱਚ ਕਰਦ ਨਹੀਂ ਫੜ ਕੇ ਵੇਖੀ,
ਤੁਸੀਂ ਤੇਗਾਂ ਫੜਨ ਦੀਆਂ ਗੱਲਾਂ ਕਰਦੇ ਹੋ। ਉਹਨਾਂ ਦੇ ਹੱਥਾਂ 'ਚ ਤੇਗਾਂ ਦਿੱਤੀਆਂ ਮੇਰੇ ਸਤਿਗੁਰੂ ਮਹਾਰਾਜ ਨੇ, ਉਹਨਾਂ ਨੂੰ ਸ਼ਸਤਰਧਾਰੀ ਬਣਾਇਆ, ਉਹਨਾਂ ਨੂੰ ਯੋਧੇ ਬਣਾਇਆ, ਉਹਨਾਂ ਨੂੰ ਮਰਦ ਬਣਾਇਆ। ਮੈਂ ਅਕਸਰ ਸਟੇਜ ਤੇ ਬੇਨਤੀ ਕਰਦਾ ਹੁੰਦਾ, ਸਾਧ ਸੰਗਤ ਸਾਨੂੰ ਗੁਰੂ ਨੇ ਮਾਣ ਦਿੱਤਾ, ਸਾਨੂੰ ਗੁਰੂ ਨੇ ਸ਼ਸਤਰਧਾਰੀ ਬਣਾਇਆ। ਅੱਜ ਪਤਾ ਨਹੀਂ ਸਿੱਖ ਨੂੰ ਕੀ ਬਿਮਾਰੀ ਪਈ ਹੈ, ਸਿੱਖ ਉਹ ਸ਼ਸਤਰ ਨੂੰ ਦੂਰ ਕਰੀ ਜਾਂਦਾ ਹੈ। ਇੱਥੋਂ ਤੱਕ ਸਾਧ ਸੰਗਤ ਜੇ ਸਾਡੇ ਘਰ ਦੇ ਵਿੱਚ ਜੰਮਿਆ ਜਾਇਆ ਬੱਚਾ ਕਿਤੇ ਸ਼ਸਤਰ ਦੀ ਗੱਲ ਕਰੇ ਨਾ, ਤੇ ਮਾਂ ਪਿਓ ਕਹਿੰਦੇ ਨੇ ਨਾ ਪੁੱਤ ਇਹ ਖੂਨ ਮੰਗਦੀ ਹੈ, ਨਾ ਇਹ ਖੂਨ ਮੰਗਦੀ ਹੈ। ਆਹ ਗੱਲਾਂ ਸਾਡੇ ਘਰਾਂ ਦੇ ਵਿੱਚ ਪ੍ਰਚਲਿਤ ਹੋ ਗਈਆਂ। ਤੇ ਮੈਂ ਇੱਕ ਗੱਲ ਤੁਹਾਡੀ ਖਿਦਮਤ 'ਚ ਰੱਖਾਂ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੇ ਵਰਗਾ ਰਾਜ ਕੋਈ ਨਹੀਂ ਹੋਇਆ। ਤੇਰਾਂ ਸਾਲ ਦੀ ਉਮਰ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ, ਜਦੋਂ ਸਾਧ ਸੰਗਤ ਰਸੂਲਪੁਰ ਦੇ ਜੰਗਲਾਂ ਦੇ ਵਿੱਚ ਸ਼ਿਕਾਰ ਕਰਨ ਵਾਸਤੇ ਗਿਆ ਨਾ, ਤੇ ਸਾਧ ਸੰਗਤ ਚੱਠਿਆਂ ਦਾ ਜਿਹੜਾ ਸਰਦਾਰ ਸੀ ਉਹ ਗੁਰੂ ਪਿਆਰ ਵਾਲਿਓ ਹਯਾਤ ਖਾਨ, ਉਹਨੇ ਵੇਖਿਆ ਵੀ ਜਿਹੜਾ ਰਣਜੀਤ ਸਿੰਘ ਹੈ ਤੇਰਾਂ ਸਾਲ ਦੀ ਉਮਰ ਹੈ ਤੇ ਇਹਦਾ ਪਿਤਾ ਮਹਾ ਸਿੰਘ ਤਾਂ ਚੜ੍ਹਾਈ ਕਰ ਗਿਆ, ਇਹਦਾ ਪਿਤਾ ਤਾਂ ਦੁਨੀਆ ਦੇ ਉੱਤੇ ਨਹੀਂ, ਤੇ ਜੇ ਰਣਜੀਤ ਸਿੰਘ ਨੂੰ ਖਤਮ ਕਰ ਦਈਏ, ਇਹ ਇਕਲੌਤਾ ਵਾਰਸ ਹੈ ਸ਼ੁਕਰ ਚੱਕੀਆ ਮਿਸਲ ਦਾ, ਜੇ ਇਹਨੂੰ ਖਤਮ ਕਰ ਦਈਏ ਇਹਨਾਂ ਦੀ ਮਿਸਲ ਆਪਣੇ ਆਪ ਖਤਮ ਹੋ ਜਾਣੀ ਹੈ। ਤੇ ਜਦੋਂ ਆਹ ਹੀਆ ਕਰਕੇ ਉਹਨੇ ਘੇਰਾ ਪਾਇਆ ਨਾ, ਤੇ ਸਾਧ ਸੰਗਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇਰਾਂ ਸਾਲ ਦੀ ਉਮਰ ਦੇ ਵਿੱਚ ਉਹਨੇ ਜੰਗ ਕੀਤਾ ਹੈ। ਤੇਰਾਂ ਸਾਲ ਦੀ ਉਮਰ ਦੇ ਵਿੱਚ ਉਹਦਾ ਟੱਕਰਾ ਕੀਤਾ। ਪਹਿਲਾ ਵਾਰ ਉਹਦੇ ਸਾਧ ਸੰਗਤ ਮੁੱਠੇ ਦੇ ਉੱਤੇ ਕੀਤਾ, ਉਹਦੀਆਂ ਉਂਗਲਾਂ ਵੱਢੀਆਂ ਗਈਆਂ, ਹੱਥ ਦੇ ਵਿੱਚੋਂ ਤੇਗ ਡਿੱਗੀ, ਤੇ ਦੂਜਾ ਵਾਰ ਉਹਦੀ ਧੌਣ ਦੇ ਉੱਤੇ ਕੀਤਾ, ਉਹਦੀ ਗਰਦਨ ਵੱਢ ਕੇ ਨਾਲ ਲੈ ਕੇ ਆਇਆ। ਆਹ ਸੀ ਸਾਧ ਸੰਗਤ ਸਾਡੀ ਉਹ ਸਪਿਰਿਟ, ਆਹ ਸੀ ਸਾਡਾ ਇਤਿਹਾਸ। ਉਹ ਤੇਰਾਂ ਸਾਲ ਦੀ ਉਮਰ ਹੈ ਤੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਸ਼ਸਤਰ ਵਿੱਦਿਆ 'ਚ ਇੰਨਾ ਕੁ ਨਿਪੁੰਨ ਹੈ ਵੀ ਸਾਧ ਸੰਗਤ ਚੱਠਿਆਂ ਦਾ ਸਰਦਾਰ ਅੱਗੇ ਹਾਰ ਬਣਦਾ ਹੈ, ਉਹਦਾ ਧੜ ਸਾਧ ਸੰਗਤ ਉਹਦੀ ਧੌਣ ਤੋਂ ਜੁਦਾ ਹੁੰਦਾ ਹੈ। ਕਾਹਦੇ ਕਰਕੇ? ਜਿਨ੍ਹਾਂ ਨੇ ਸਾਧ ਸੰਗਤ ਗੁਰੂ ਦੇ ਬਚਨ ਨੂੰ ਮੰਨਿਆ ਹੋਵੇ, ਗੁਰੂ ਦੇ ਬਚਨ ਦੇ ਉੱਤੇ ਪਹਿਰਾ ਦਿੱਤਾ ਹੋਵੇ ਨਾ, ਗੁਰੂ ਉਹਨਾਂ ਤੋਂ ਦੂਰ ਕਦੇ ਨਹੀਂ ਹੁੰਦਾ, ਗੁਰੂ ਉਹਨਾਂ ਤੋਂ ਦੂਰ ਕਦੇ ਨਹੀਂ ਹੁੰਦਾ। ਸਾਹਿਬ ਕਹਿੰਦੇ ਨੇ ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ।
ਮੈਂ ਨਾ ਕਰੂੰ ਇਨਕੀ ਪ੍ਰਤੀਤ।
ਉਹ ਕਹਿੰਦੇ ਫਿਰ ਮੈਂ ਪ੍ਰਤੀਤ ਨਹੀਂ ਕਰਾਂਗਾ। ਇਹ ਮਹਾਰਾਜ ਨੇ ਬਚਨ ਆਖੇ ਨੇ ਵੀ ਜਿੰਨਾ ਚਿਰ ਨਿਆਰਾ ਰਹੇਗਾ, ਵੱਖਰਾ ਰਹੇਗਾ, ਦੁਨੀਆ ਦੀ ਭੇਡ ਚਾਲ ਦੇ ਵਿੱਚ ਨਹੀਂ ਜਾਂਦਾ, ਓਨਾ ਚਿਰ ਮਹਾਰਾਜ ਕਹਿੰਦਾ ਪ੍ਰਤੀਤ ਕਰਾਂਗਾ। ਜਿਸ ਦਿਨ ਬਚਨਾਂ ਤੋਂ ਦੂਰ ਭੱਜ ਗਿਆ, ਉਸ ਦਿਨ ਇਹ ਮੇਰਾ ਕੋਈ ਨਹੀਂ ਲੱਗਦਾ। ਸਤਿਗੁਰੂ ਕਹਿੰਦੇ ਉਸ ਦਿਨ ਪ੍ਰਤੀਤ ਨਹੀਂ ਕਰਾਂਗਾ। ਤੇ ਗੁਰੂ ਪਿਆਰ ਵਾਲਿਆਂ ਨੂੰ ਫੈਸਲਾ ਸਾਡੇ ਹੱਥ ਦੇ ਵਿੱਚ ਹੈ। ਜਿਹੜਾ ਬਚਨ ਮਹਾਰਾਜ ਨੇ ਆਖਿਆ, ਅਸੀਂ ਕਹਿੰਦੇ ਆ ਜੀ, ਕਈ ਵਾਰੀ ਸਾਨੂੰ ਜਿਹੜੇ ਪਿਆਰ ਵਾਲੇ ਵੀਰ ਨੇ ਨਾ, ਉਹ ਕਈ ਵਾਰੀ ਮਖੌਲ ਕਰਦੇ ਨੇ ਕਿ ਜੀ ਗਾਉਣਾ ਤਾਂ ਤੁਸੀਂ ਪ੍ਰਸੰਗ ਹੁੰਦਾ, ਗਾਉਣੀ ਕਵੀਸ਼ਰੀ ਹੁੰਦੀ ਹੈ, ਤੇ ਆਪਣੇ ਨਾਲ ਸ਼ਸਤਰ ਕਿਉਂ ਲੈ ਕੇ ਆਉਂਦੇ ਹੋ? ਤੇ ਮੈਂ ਕਈ ਵਾਰੀ ਹੱਸ ਕੇ ਕਹਿੰਦਾ ਹੁੰਦਾ ਕਿ ਸਤਿਗੁਰੂ ਮਹਾਰਾਜ ਦਾ ਹੁਕਮ ਹੈ। ਸਤਿਗੁਰੂ ਕਹਿੰਦੇ ਕਿਰਪਾਨ ਪਾਨ ਧਾਰੀਆਂ ਕਰੋਰ ਪਾਪ ਟਾਰੀਆਂ। ਮਹਾਰਾਜ ਕਹਿੰਦੇ ਬਿਨ ਸ਼ਸਤਰੰ ਕੇਸੰ ਨਰੰਗ ਭੇੜ ਜਾਨੋ ਗਹਿ ਕਾਣ ਤਾਕੋ ਕਿਤੇ ਲੈ ਸਦਾਨੋ। ਗੁਰੂ ਤਾਂ ਕਹਿੰਦੇ ਉਹ ਬੰਦਾ ਭੇਡ ਹੈ ਜਿਹਦੇ ਕੋਲੇ ਸ਼ਸਤਰ ਨਹੀਂ, ਜਿਹਦੇ ਕੋਲੇ ਕੇਸ ਨਹੀਂ। ਹੁਣ ਭਾਈ ਤੁਹਾਡੀ ਮੰਨੀਏ ਕਿ ਗੁਰੂ ਦੀ ਮੰਨੀਏ? ਤੁਹਾਡੀ ਮੰਨੀਏ ਕਿ ਗੁਰੂ ਦੀਆਂ ਉਹਨਾਂ ਬਾਤਾਂ ਦੇ ਉੱਤੇ, ਉਹਦੇ ਬਚਨਾਂ ਦੇ ਉੱਤੇ ਪਹਿਰਾ ਦੇਈਏ? ਉਹ ਸਾਧ ਸੰਗਤ, ਸਤਿਗੁਰੂ ਦੇ ਵਰਗਾ ਗੁਰੂ ਕੋਈ ਨਹੀਂ ਜਿਹੜੇ ਗੁਰੂ ਨੇ ਇਹ ਮਾਣ ਬਖਸ਼ੀ ਆ। ਹੁਣ ਉਹ ਮਾਣ ਦੇ ਕਰਕੇ ਇੱਥੇ ਯੋਧਿਆਂ ਨੇ ਗੁਰਮਤਾ ਕੀਤਾ, ਇਹ ਗੱਲ ਆਖੀ ਵੀ ਅਹਿਮਦ ਸ਼ਾਹ ਅਬਦਾਲੀ ਕਿਤੇ ਪੰਜਾਬ ਦੀ ਧਰਤੀ ਤੋਂ ਚਲਿਆ ਨਾ ਜਾਵੇ, ਭੱਜ ਨਾ ਜਾਵੇ। ਉਹਨੇ ਜਾ ਕੇ ਆਖਣਾ ਵੀ ਉਸ ਕੌਮ ਦਾ ਖੁਰਾ ਖੁਜ ਵਟਾ ਕੇ ਆਇਆ, ਹੁਣ ਇਸ ਧਰਤੀ ਦੇ ਨਕਸ਼ੇ ਦੇ ਉੱਤੋਂ ਕੌਮ ਦਾ ਨਾਮੋ ਨਿਸ਼ਾਨ ਨਹੀਂ ਮਿਲੇਗਾ। ਤਿੰਨ ਕਾਰਨ ਲੱਭੇ, ਤਿੰਨ ਕਾਰਨ ਨੇ ਜਿਨ੍ਹਾਂ ਦੇ ਕਰਕੇ ਸਾਡੀ ਹਾਰ ਹੋਈ ਹੈ। ਉਹ ਕਹਿੰਦੇ ਵੀ ਪਹਿਲਾ ਕਾਰਨ ਇਹ ਹੈ, ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਲੜਨ ਵਾਸਤੇ ਆਈਆਂ, ਉਹਨਾਂ ਦੇ ਨਾਲ ਵਹੀਰਾਂ ਨਹੀਂ ਸੀ, ਉਹਨਾਂ ਦੇ ਨਾਲ ਪਰਿਵਾਰ ਨਹੀਂ ਸੀ। ਸਾਡੇ ਨਾਲ ਸਾਡੇ ਬੱਚੇ, ਸਾਡੇ ਨਾਲ ਸਾਡੇ ਪਰਿਵਾਰ, ਸਾਡੇ ਨਾਲ ਸਾਡੇ ਬਜ਼ੁਰਗ ਉਸ ਵੇਲੇ ਰਣ ਦੇ ਮੈਦਾਨ ਦੇ ਵਿੱਚ ਸੀ। ਅਸੀਂ ਉਹਨਾਂ ਦੀ ਹਿਫਾਜ਼ਤ ਵੀ ਕੀਤੀ ਹੈ, ਉਹਨਾਂ ਨੂੰ ਸੇਫ ਵੀ ਰੱਖਿਆ ਤੇ ਦੁਸ਼ਮਣ ਦਾ ਟੱਕਰਾ ਵੀ ਕੀਤਾ। ਇਹ ਪਹਿਲੀ ਘਾਟ ਰਹੀ ਹੈ। ਦੂਜੀ ਘਾਟ ਰਹੀ ਹੈ ਵੀ ਉਹਦੇ ਕੋਲੇ ਸ਼ਸਤਰ ਬੜੇ ਸੀ, ਉਹਦੇ ਕੋਲੇ ਤੋਪਾਂ ਸੀ, ਉਹਦੇ ਕੋਲੇ ਨਵੇਂ ਤੋਂ ਨਵੇਂ ਸ਼ਸਤਰ ਆ, ਸਾਡੇ ਕੋਲੇ ਓਨੇ ਤਕੜੇ ਤੇ ਨਵੇਂ ਤੋਂ ਨਵੇਂ ਸ਼ਸਤਰ ਨਹੀਂ ਸੀ। ਇਹ ਸ਼ਸਤਰਾਂ ਦੀ ਘਾਟ ਰਹੀ। ਤੀਜੇ ਨੰਬਰ ਦੇ ਉੱਤੇ ਵੀ ਜਿਹੜਾ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਹੈ, ਉਸ ਫੌਜ ਦੇ ਕੋਲੇ ਤਕੜੀ ਤੋਂ ਤਕੜੀ ਨਸਲ ਦੇ ਘੋੜੇ ਨੇ ਤੇ ਸਾਡੇ ਕੋਲੇ ਉਨੀਆਂ ਤਕੜੀਆਂ ਨਸਲਾਂ ਦੇ ਘੋੜੇ ਨਹੀਂ ਜਿਨ੍ਹਾਂ ਦੇ ਨਾਲ ਉਹਨਾਂ ਦਾ ਟੱਕਰਾ ਕੀਤਾ ਜਾਵੇ, ਉਹਨਾਂ ਦੇ ਬਰੋਬਰ ਭੱਜ ਕੇ, ਉਹਨਾਂ ਦੇ ਬਰੋਬਰ ਦੌੜ ਲਾ ਕੇ ਉਹਨਾਂ ਤੇ ਹਮਲਾ ਕੀਤਾ ਜਾਵੇ। ਹੁਣ ਇਹ ਤਿੰਨ ਕਾਰਨ ਆਏ ਨੇ। ਤਿੰਨਾਂ ਕਾਰਨਾਂ ਨੂੰ ਪੂਰਾ ਕਰਨ ਵਾਸਤੇ ਨਾ ਸਭ ਤੋਂ ਪਹਿਲਾਂ ਬਠਿੰਡੇ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿੱਥੇ ਪਰਿਵਾਰਾਂ ਨੂੰ ਪਨਾਹ ਮਿਲੀ, ਸਾਧ ਸੰਗਤ, ਉਹਨਾਂ ਪਰਿਵਾਰਾਂ ਨੂੰ ਮਹਿਫੂਜ਼ ਰੱਖਿਆ ਗਿਆ। ਪਹਿਲਾਂ ਜਿਹੜੀ ਪਹਿਲੀ ਘਾਟ ਸੀ ਉਹਨੂੰ ਪੂਰਿਆ ਕਰ ਲਿਆ। ਹੁਣ ਦੋ ਘਾਟਾਂ ਨੇ, ਇੱਕ ਤਾਂ ਸਾਧ ਸੰਗਤ ਸ਼ਸਤਰਾਂ ਦੀ ਤੇ ਦੂਜੀ ਘੋੜਿਆਂ ਦੀ। ਮਾਇਆ ਦੇ ਨਾਲ ਪੂਰੀਆਂ ਹੋਣੀਆਂ ਨੇ ਤੇ ਸਾਧ ਸੰਗਤ ਮਾਇਆ ਦੀ ਵੀ ਲੋੜ ਹੈ, ਸ਼ਸਤਰਾਂ ਦੀ ਵੀ ਲੋੜ ਹੈ, ਘੋੜਿਆਂ ਦੀ ਵੀ ਲੋੜ ਹੈ। ਤੇ ਗੁਰੂ ਪਿਆਰ ਵਾਲੇ ਉਸ ਗੱਲ ਦੇ ਵਾਸਤੇ ਗੁਰੂ ਕੇ ਸ਼ੇਰਾਂ ਨੇ ਸਭ ਤੋਂ ਪਹਿਲਾਂ ਮਾਲਵੇ ਦੀ ਧਰਤੀ ਦੇ ਉੱਤੇ ਸਾਧ ਸੰਗਤ ਸਰਹੰਦ ਦੀ ਧਰਤੀ ਦੇ ਉੱਤੇ ਜਾ ਕੇ ਉਹਨਾਂ ਨੇ ਹਮਲਾ ਕੀਤਾ। ਸਰਹੰਦ ਦਾ ਹਾਕਮ ਜੈਨ ਖਾਨ, ਉਹਨੇ ਥੋੜਾ ਜਿਹਾ ਟਾਕਰਾ ਕੀਤਾ, ਬਾਅਦ ਵਿੱਚ ਹੱਥ ਖੜੇ ਕਰ ਦਿੱਤੇ, ਪੰਜਾਹ ਹਜ਼ਾਰ ਰੁਪਈਆ ਦੇ ਕੇ ਆਪਣੀ ਜਾਨ ਬਖਸ਼ੀ ਕਰਵਾਈ। ਪੰਜਾਹ ਹਜ਼ਾਰ ਰੁਪਈਆ ਹਰਜਾਨਾ ਸਿੰਘਾਂ ਨੂੰ ਦਿੱਤਾ ਹੈ। ਸਿੰਘਾਂ ਨੇ ਪਟਿਆਲੇ ਵੱਲ ਨੂੰ ਆਪਣਾ ਰੁਖ ਕੀਤਾ ਹੈ। ਇਹਨੇ ਮਨ 'ਚ ਸ਼ੈਤਾਨੀ ਕੀਤੀ ਹੈ ਵੀ ਸਿੱਖ ਪੈਰ ਮੋੜਵੀਂ ਲੜਾਈ ਦੇ ਵਿੱਚ ਜੰਗ ਦੇ ਵਿੱਚ ਹਾਰ ਜਾਣਗੇ। ਇਹਨੇ ਆਪਣੇ ਨਾਲ ਲਖਮੀ ਨਰੈਣ ਨੂੰ ਲਿਆ, ਕੁਝ ਕੁ ਫੌਜਾਂ ਨੂੰ ਨਾਲ ਲਿਆ, ਸਿੱਖਾਂ ਤੇ ਹਮਲਾ ਕੀਤਾ। ਇਹਦੀ ਮਾੜੀ ਕਿਸਮਤ, ਜਿੰਨਾ ਇਹਦੇ ਕੋਲ ਰਹਿੰਦਾ ਸੀ ਇਹਦਾ ਉਹ ਵੀ ਜਾਂਦਾ ਰਿਹਾ, ਇਹਦਾ ਉਹ ਵੀ ਜਾਂਦਾ ਰਿਹਾ। ਸਿੰਘਾਂ ਨੇ ਜਾ ਕੇ ਸਰਹੰਦ ਨੂੰ ਲੁੱਟਿਆ। ਸਰਹੰਦ ਦੇ ਵਿੱਚੋਂ ਬੜਾ ਮਾਲਮੰਦ ਮਿਲਿਆ, ਹਜੇ ਵੀ ਬੜੀ ਜ਼ਰੂਰਤ ਹੈ। ਸਿੱਖਾਂ ਨੇ ਆਪਣਾ ਰੁਖ ਦੁਆਬੇ ਦੀ ਧਰਤੀ ਦੇ ਵੱਲ ਨੂੰ ਕੀਤਾ ਹੈ। ਦੁਆਬੇ ਦੇ ਵਿੱਚ ਜਲੰਧਰ ਦੀ ਧਰਤੀ ਦੇ ਹਾਕਮ, ਜੰਡਿਆਲੇ ਦੀ ਧਰਤੀ ਦੇ ਹਾਕਮ, ਸਾਧ ਸੰਗਤ ਉਹਨਾਂ ਤੇ ਹਮਲਾ ਕਰਕੇ ਉਹਨਾਂ ਨੂੰ ਲੁੱਟਿਆ ਗਿਆ, ਉਹਨਾਂ ਕੋਲੋਂ ਬੜਾ ਮਾਲਮੰਦ ਪ੍ਰਾਪਤ ਹੋਇਆ। ਆਖਰਕਾਰ ਮਾਝੇ ਦੀ ਧਰਤੀ ਤੇ ਆਏ। ਮਾਝੇ ਦੀ ਧਰਤੀ ਦੇ ਉੱਤੇ ਰਹਿਣ ਵਾਲੇ ਜਿਹੜੇ ਹੁਕਮਰਾਨ, ਉਹਨਾਂ ਹੁਕਮਰਾਨਾਂ ਤੇ ਹਮਲਾ ਕੀਤਾ। ਇਸ ਤਰੀਕੇ ਦੇ ਨਾਲ ਮਾਝੇ ਦੀ ਧਰਤੀ ਨੂੰ ਔਰ ਮਾਲਵੇ ਦੀ ਧਰਤੀ ਨੂੰ ਤੇ ਦੁਆਬੇ ਦੀ ਧਰਤੀ ਨੂੰ, ਤਿੰਨੇ ਪਾਸਿਆਂ ਦੇ ਉੱਤੇ ਸਾਧ ਸੰਗਤ ਇਸ ਵੇਲੇ ਸਿੱਖਾਂ ਦੀਆਂ ਫੌਜਾਂ ਨੇ ਮਾਰਾ ਕਰਕੇ ਬੜਾ ਮਾਲਮੰਦ ਲੁੱਟਿਆ। ਹਜੇ ਵੀ ਗੁਰੂ ਪਿਆਰ ਵਾਲਿਓ ਉਹਦੇ ਨਾਲ ਟਾਕਰਾ ਲੈਣ ਦਾ ਸਹੀ ਸਹੀ ਸਮਾਂ ਨਹੀਂ ਆਇਆ। ਸੂਰਮਿਆਂ ਨੇ ਇਸ ਸਮੇਂ ਮਾਲਬੰਦ ਲੁੱਟ ਕੇ ਨਾ ਤੇ ਕਰਨਾਲ ਦੀ ਧਰਤੀ ਤੇ ਜਾ ਕੇ ਬੈਠ ਗਏ। ਜੇ ਸਾਧ ਸੰਗਤ ਆਪਾਂ ਤਰੀਕਾਂ ਦੀ ਗੱਲ ਕਰੀਏ ਤੇ ਗੁਰੂ ਪਿਆਰ ਵਾਲਿਓ ਫਰਵਰੀ ਦੇ ਵਿੱਚ ਘੱਲੂਘਾਰਾ ਵਾਪਰਿਆ ਤੇ ਸਾਰਾ ਮਾਲਬੰਦ ਲੁੱਟ ਕੇ ਜਦੋਂ ਕਰਨਾਲ ਦੀ ਧਰਤੀ ਤੇ ਖਾਲਸਾ ਪਹੁੰਚਿਆ, ਕਰਨਾਲ ਦੀ ਧਰਤੀ ਤੇ ਸੂਰਮੇ ਪਹੁੰਚੇ ਨੇ। ਪੱਚੀ ਅਗਸਤ ਸਤਾਰਾਂ ਸੌ ਬਾਹਠ ਈਸਵੀ ਦਾ ਵੇਲਾ ਹੈ। ਪੱਚੀ ਅਗਸਤ, ਕੁਝ ਕੁ ਮਹੀਨਿਆਂ ਦੇ ਵਿੱਚ ਸਾਧ ਸੰਗਤ ਉਹਨਾਂ ਨੇ ਤਿਆਰੀਆਂ ਕੀਤੀਆਂ ਵੀ ਅਹਿਮਦ ਸ਼ਾਹ ਅਬਦਾਲੀ ਕਿਤੇ ਚਲਿਆ ਨਾ ਜਾਵੇ। ਉਧਰ ਅਹਿਮਦ ਸ਼ਾਹ ਅਬਦਾਲੀ ਨੇ ਸਾਧ ਸੰਗਤ ਵੇਖਿਆ ਵੀ ਸਿੱਖਾਂ ਦੀਆਂ ਮਾਰਾਂ ਹੁਣ ਬੰਦ ਹੋ ਗਈਆਂ। ਉਹਨੇ ਸਾਧ ਸੰਗਤ ਕੁਝ ਕੁ ਦਿਨ ਕੱਟਣ ਦੇ ਵਾਸਤੇ, ਉਹਨੇ ਦੋ ਕੁ ਮਹੀਨੇ ਜਿਹੜੇ ਕੱਟਣ ਵਾਸਤੇ ਕਲਾਨੌਰ ਦੀ ਧਰਤੀ ਤੇ ਗਿਆ। ਕਲਾਨੌਰ ਤੋਂ ਬਾਅਦ ਵਿੱਚ ਲਾਹੌਰ ਵਾਪਸ ਪਰਤਿਆ। ਜਦੋਂ ਨੂੰ ਇਹ ਲਾਹੌਰ ਵਾਪਸ ਪਰਤਿਆ, ਖਾਲਸੇ ਦੇ ਕੋਲੇ ਖਬਰਾਂ ਪਹੁੰਚੀਆਂ ਤੇ ਸਾਧ ਸੰਗਤ ਜਿਹੜੇ ਸੂਰਮੇ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਹਜੇ ਵੀ ਉਹ ਗੱਲ ਹੈ, ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਧਰਤੀ ਉਹ ਧਰਤੀ ਹੈ, ਸਿੱਖ ਜਿਹੜੀ ਮਰਜ਼ੀ ਧਰਤੀ ਤੇ ਬੈਠਾ ਹੋਵੇ, ਅੱਜ ਸਿੱਖ ਵਿਦੇਸ਼ਾਂ ਦੇ ਵਿੱਚ ਵੀ ਬੈਠਾ ਹੋਵੇ ਨਾ, ਉਹਦੇ ਮਨ 'ਚ ਇੱਕ ਭਾਵਨਾ ਜ਼ਰੂਰ ਹੁੰਦੀ ਹੈ ਵੀ ਕਿਤੇ ਸਮਾਂ ਮਿਲੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਜ਼ਰੂਰ ਜਾਵਾਂ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਕੇ ਨਮਸਕਾਰ ਜ਼ਰੂਰ ਕਰਾਂ। ਗੁਰੂ ਨਾਨਕ ਦਾ ਸਿੱਖ ਜਿੱਥੇ ਮਰਜ਼ੀ ਬੈਠਾ ਹੋਵੇ, ਉਹਦੇ ਮਨ ਦੀ ਇਹ ਭਾਵਨਾ ਜ਼ਰੂਰ ਹੁੰਦੀ ਹੈ। ਹੁਣ ਉਹ ਜਿਹੜੀ ਧਰਤੀ ਹੈ ਸਾਧ ਸੰਗਤ, ਜਿਵੇਂ ਇੱਕ ਮੁਸਲਮਾਨ ਦੇ ਵਾਸਤੇ ਕਾਬੇ ਤੋਂ ਪਰੇ ਉਜਾੜ ਹੈ, ਇੱਕ ਹਿੰਦੂ ਦੇ ਵਾਸਤੇ ਉਹਨਾਂ ਦੇ ਧਰਮ ਤੋਂ ਪਰੇ ਉਜਾੜ ਹੈ, ਸਾਧ ਸੰਗਤ ਇੱਕ ਸਿੱਖ ਦੇ ਵਾਸਤੇ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਸਿੱਖਾਂ ਦਾ ਦਿਲ ਹੈ, ਸਿੱਖਾਂ ਦਾ ਹਿਰਦਾ ਹੈ। ਉਹਦੇ ਉੱਤੇ ਜਿਹੜਾ ਵੀ ਚੜ੍ਹ ਕੇ ਆਇਆ ਨਾ, ਗੁਰੂ ਦੇ ਵੱਲੋਂ ਜਿਹਨੇ ਮੈਲੀ ਅੱਖ ਕੀਤੀ, ਜਿਹਨੇ ਗੁਰੂ ਦੇ ਬਾਰੇ ਮੰਦੇ ਸ਼ਬਦ ਬੋਲੇ, ਗੁਰ ਕੀ ਨਿੰਦਾ ਸੁਣੇ ਨਾ ਕਾਨ। ਸੂਰਮੇ ਉਹ ਹੁੰਦੇ ਨੇ, ਮਰਦ ਹੁੰਦੇ ਨੇ ਜਿਹੜੇ ਸਾਧ ਸੰਗਤ ਗੁਰੂ ਦੀ ਨਿੰਦਿਆ ਨੂੰ ਬਰਦਾਸ਼ਤ ਨਹੀਂ ਕਰਦੇ।
ਹੁਣ ਉਸ ਧਰਤੀ ਦੇ ਉੱਤੇ ਖਾਲਸਾ ਇਕੱਤਰ ਹੋਇਆ। ਸਾਰੇ ਸੂਰਮਿਆਂ ਨੇ ਆ ਕੇ ਸਾਧ ਸੰਗਤ ਦੂਰ ਦਰੇਡਿਓ ਜਿੰਨੇ ਵੀ ਸੂਰਮੇ ਉਹਨਾਂ ਨੂੰ ਚਿੱਠੀਆਂ ਪਹੁੰਚੀਆਂ, ਉਹਨਾਂ ਨੇ ਆਣ ਕੇ ਕਰਨਾਲ ਦੀ ਧਰਤੀ ਦੇ ਉੱਤੇ ਖਾਲਸੇ ਤੋਂ ਸਾਰਾ ਹਾਲ ਸੁਣਿਆ। ਸੀਨਿਆਂ ਦੇ ਉੱਤੇ ਸਾਧ ਸੰਗਤ ਆਰੀਆਂ ਫਿਰੀਆਂ। ਉਹਨਾਂ ਆਖਿਆ ਵੀ ਸਮਾਂ ਮਿਲੇ ਅਹਿਮਦ ਸ਼ਾਹ ਅਬਦਾਲੀ ਦਾ ਟਾਕਰਾ ਕਰੀਏ, ਅਹਿਮਦ ਸ਼ਾਹ ਅਬਦਾਲੀ ਦੇ ਨਾਲ ਦੋ ਹੱਥ ਕਰੀਏ। ਆਖਰਕਾਰ ਸਾਧ ਸੰਗਤ ਇਹ ਖਾਲਸੇ ਨੇ ਗੁਰਮਤਾ ਕੀਤਾ ਹੈ ਵੀ ਅਹਿਮਦ ਸ਼ਾਹ ਅਬਦਾਲੀ ਭੱਜਣ ਤੋਂ ਪਹਿਲਾਂ, ਅਹਿਮਦ ਸ਼ਾਹ ਅਬਦਾਲੀ ਦੇ ਇੱਥੋਂ ਜਾਣ ਤੋਂ ਪਹਿਲਾਂ ਉਹਨੂੰ ਘੇਰਾ ਪਾ ਕੇ ਇਸ ਤਰੀਕੇ ਨਾਲ ਸਬਕ ਸਿਖਾਇਆ ਜਾਵੇ ਵੀ ਦੁਬਾਰਾ ਪੰਜਾਬ ਦੀ ਧਰਤੀ ਤੇ ਪੈਰ ਤੱਕ ਨਾ ਰੱਖੇ, ਦੁਬਾਰਾ ਪੈਰ ਤੱਕ ਰੱਖਣ ਵਾਸਤੇ ਹੀਲਾ ਨਾ ਕਰੇ। ਇਸ ਗੱਲ ਦੇ ਵਾਸਤੇ ਸਾਧ ਸੰਗਤ ਗੁਰਮਤਾ ਪ੍ਰਵਾਨ ਹੋਇਆ। ਇੱਕ ਮਹੀਨਾ ਕਰਨਾਲ ਦੀ ਧਰਤੀ ਤੇ ਰਹਿ ਕੇ ਚੌਵੀ ਸਤੰਬਰ ਸਤਾਰਾਂ ਸੌ ਬਾਹਠ ਈਸਵੀ ਨੂੰ ਸਾਧ ਸੰਗਤ ਸੂਰਮੇ ਇਸ ਧਰਤੀ ਤੋਂ ਤੁਰੇ, ਕਰਨਾਲ ਤੋਂ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਦੇ ਉੱਤੇ ਆਏ। ਤਕਰੀਬਨ ਸਾਧ ਸੰਗਤ ਇਸ ਧਰਤੀ ਤੱਕ ਪਹੁੰਚਦੇ ਆ। ਰਸਤੇ ਦੇ ਵਿੱਚ ਮਾਝੇ ਦੀ ਧਰਤੀ ਦੇ ਉੱਤੇ ਸਾਧ ਸੰਗਤ ਲਾਹੌਰ ਤੋਂ ਨਾ ਪੰਜ ਪੰਜ ਮੀਲ ਦੀ ਦੂਰੀ ਤੇ ਜਿੰਨੇ ਇਹਨਾਂ ਦੇ ਹੁਕਮਰਾਨ ਸੀ, ਜਿੰਨੇ ਇਹਨਾਂ ਦੇ ਮੁਖਬਰੀਏ ਸੀ, ਉਹਨਾਂ ਤੇ ਸਿੰਘਾਂ ਨੇ ਹਮਲਾ ਕਰਨਾ ਸ਼ੁਰੂ ਕੀਤਾ। ਉਹਦਾ ਸਭ ਤੋਂ ਵੱਡਾ ਇੱਕ ਕਾਰਨ ਸੀ। ਉਹਦਾ ਕਾਰਨ ਇਹ ਹੈ ਵੀ ਅਹਿਮਦ ਸ਼ਾਹ ਅਬਦਾਲੀ ਤੱਕ ਜਦੋਂ ਖਬਰਾਂ ਪਹੁੰਚਣਗੀਆਂ, ਉਹਨਾਂ ਨੂੰ ਪਤਾ ਲੱਗੇਗਾ ਵੀ ਸਿੱਖ ਫਿਰ ਡਾਕੇ ਮਾਰਨੇ ਸਿੱਖਾਂ ਨੇ ਸ਼ੁਰੂ ਕਰ ਦਿੱਤੇ। ਇੱਕ ਤਾਂ ਸਾਡਾ ਮਾਲਬੰਦ 'ਚ ਵਾਧਾ ਹੋਏਗਾ ਤੇ ਦੂਜਾ ਅਹਿਮਦ ਸ਼ਾਹ ਅਬਦਾਲੀ ਨੂੰ ਪਤਾ ਲੱਗ ਜਾਏਗਾ ਵੀ ਜਿਨ੍ਹਾਂ ਦਾ ਮਨ 'ਚ ਭੁਲੇਖਾ ਪਾਲ ਕੇ ਬੈਠਾ ਵੀ ਖਤਮ ਹੋ ਗਏ, ਉਹ ਅਜੇ ਖਤਮ ਨਹੀਂ ਹੋਏ, ਉਹ ਖਤਮ ਨਹੀਂ ਹੋਏ, ਉਹ ਅਜੇ ਵੀ ਬੈਠੇ ਨੇ। ਉਹਦੇ ਮਨ ਦਾ ਇਹ ਭੁਲੇਖਾ ਦੂਰ ਹੋ ਜਾਵੇ। ਜਦੋਂ ਸਿੰਘਾਂ ਨੇ ਸਾਧ ਸੰਗਤ ਆਸੇ-ਪਾਸੇ ਦੇ ਇਲਾਕਿਆਂ ਦੇ ਵਿੱਚ ਮਾਰ ਕੇ ਮਾਰੇ ਨੇ, ਬੜੇ ਦੁਸ਼ਮਣਾਂ ਦੇ ਉੱਤੇ ਹੱਲਾ ਬੋਲਿਆ। ਅਹਿਮਦ ਸ਼ਾਹ ਅਬਦਾਲੀ ਕੋਲੇ ਖਬਰਾਂ ਪਹੁੰਚਦੀਆਂ ਨੇ ਜੀ ਅੱਜ ਸਿੰਘਾਂ ਨੇ ਇਹਦੇ ਤੇ ਹਮਲਾ ਕਰ ਦਿੱਤਾ, ਅੱਜ ਆਹ ਹਾਕਮ ਉਹਨਾਂ ਦੇ ਕਲਾਵੇ 'ਚ ਆ ਗਿਆ, ਅੱਜ ਇਸ ਹਾਕਮ ਦੇ ਕੋਲੋਂ ਮਾਲਬੰਦ ਲੁੱਟੇ ਆ। ਉਹਦੇ ਕੋਲੇ ਜਦੋਂ ਖਬਰਾਂ ਪਹੁੰਚੀਆਂ, ਉਹਦੇ ਮਨ ਦਾ ਇੱਕ ਭੁਲੇਖਾ ਦੂਰ ਹੋ ਗਿਆ। ਉਹ ਕਹਿੰਦਾ ਸਿੱਖ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹੋਏ ਨੇ, ਇੰਨੀ ਬੁਰੀ ਤਰੀਕੇ ਦੇ ਨਾਲ ਜੰਗ ਦੇ ਮੈਦਾਨ 'ਚ ਇਹਨਾਂ ਨੂੰ ਹਰਾਇਆ, ਹਜੇ ਵੀ ਇਹ ਆਪਣੀ ਹਾਰ ਮੰਨਣ ਵਾਸਤੇ ਤਿਆਰ ਨਹੀਂ, ਹਜੇ ਵੀ ਹਾਰ ਮੰਨਣ ਵਾਸਤੇ ਤਿਆਰ ਨਹੀਂ। ਤੇ ਇਹਨਾਂ ਦਾ ਹੱਲ ਕੀ ਕੀਤਾ ਜਾਵੇ? ਹੁਣ ਜਦੋਂ ਹੱਲ ਕਰਨ ਦੀ ਗੱਲ ਆਈ ਨਾ ਜੀ, ਉਹਦੇ ਮਨ 'ਚ ਖਿਆਲ ਆਇਆ ਵੀ ਸਿੱਖਾਂ ਨਾਲ ਸੁਲ੍ਹਾ ਕਰ ਲਈ ਜਾਵੇ। ਸੁਲ੍ਹਾ ਕਰਨ ਵਾਸਤੇ ਕਦੋਂ ਕੋਈ ਤਿਆਰ ਹੁੰਦਾ? ਜਦੋਂ ਤੁਹਾਡੀ ਡਾਂਗ 'ਚ ਦਮ ਹੋਵੇ ਨਾ, ਜਦੋਂ ਤੁਹਾਡੀ ਤੇਗ ਦੇ ਵਿੱਚ, ਤੁਹਾਡੇ ਸ਼ਸਤਰ ਦੇ ਵਿੱਚ ਦਮ ਹੋਵੇ, ਤੁਹਾਨੂੰ ਟੇਬਲ ਟਾਕ ਦੇ ਉੱਤੇ ਬੈਠਣ ਵਾਸਤੇ ਉਦੋਂ ਦੁਸ਼ਮਣ ਸੱਦੇਗਾ, ਨਹੀਂ ਤਾਂ ਟੇਬਲ ਟਾਕ ਤੇ ਬੈਠਣ ਵਾਸਤੇ ਕੋਈ ਨਹੀਂ ਸੱਦਦਾ। ਸੁਲ੍ਹਾ ਕਰਨ ਵਾਸਤੇ ਉਦੋਂ ਦੁਸ਼ਮਣ ਤਿਆਰ ਹੁੰਦਾ ਹੈ ਜਦੋਂ ਉਹਨੂੰ ਪਤਾ ਹੋਵੇ ਵੀ ਅੱਗੋਂ ਜਿਹੜੀ ਪਾਵਰ ਹੈ, ਅੱਗੋਂ ਜਿਹੜੀ ਤਾਕਤ ਹੈ, ਉਹਨਾਂ ਦੇ ਕੋਲੇ ਵੀ ਸ਼ਸਤਰ ਨੇ, ਉਹ ਵੀ ਕਿਤੇ ਮਾੜੇ ਮੋਟੇ ਸਿੱਖ ਨਹੀਂ, ਸਿੱਖ ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਹੋਏ ਨੇ। ਉਹਦੇ ਮਨ 'ਚ ਭਾਵਨਾ ਆ ਗਈ, ਉਹਦੇ ਮਨ 'ਚ ਗੱਲ ਆਈ, ਉਹ ਕਹਿੰਦਾ ਵੀ ਹੁਣ ਸਿੱਖਾਂ ਦੇ ਨਾਲ ਟਾਕਰਾ ਕਰਨ ਦਾ ਤਰੀਕਾ ਬਦਲਣਾ ਪਏਗਾ, ਸਿੱਖਾਂ ਨਾਲ ਸੁਲ੍ਹਾ ਕਰਨੀ ਪਏਗੀ। ਜਿਹੜੀਆਂ ਕੌਮਾਂ ਜੰਗ ਦੇ ਮੈਦਾਨ 'ਚ ਨਹੀਂ ਨਾ ਮਰਦੀਆਂ ਜੀ, ਮੈਂ ਕਵਿਤਾ ਤੋਂ ਬਾਅਦ ਵਿਚਾਰ ਕਰਨੀ ਹੈ, ਜਿਹੜੀਆਂ ਕੌਮਾਂ ਜੰਗ ਦੇ ਮੈਦਾਨ ਦੇ ਵਿੱਚ ਨਹੀਂ ਮਰਦੀਆਂ, ਸੁਲ੍ਹਾ 'ਚ ਮਾਰੀਆਂ ਜਾਂਦੀਆਂ ਨੇ, ਉਹ ਸੁਲ੍ਹਾ 'ਚ ਖਤਮ ਹੋ ਜਾਂਦੀਆਂ ਨੇ, ਉਹ ਸੰਧੀ 'ਚ ਖਤਮ ਹੋ ਜਾਂਦੀਆਂ ਨੇ। ਹੁਣ ਜਦੋਂ ਇਹਨੇ ਸੰਧੀ ਕਰਨ ਦੇ ਵਾਸਤੇ ਇੱਕ ਚਿੱਠੀ ਲਿਖੀ, ਉਹ ਚਿੱਠੀ ਲੈ ਕੇ ਇਹਦੇ ਜਿਹੜੇ ਦੂਤ ਨੇ ਸਾਧ ਸੰਗਤ ਸਿੱਖਾਂ ਦੇ ਕੋਲੇ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਧਰਤੀ ਤੇ ਆਏ। ਸ੍ਰੀ ਹਰਿਮੰਦਰ ਸਾਹਿਬ ਤੇ ਸਾਧ ਸੰਗਤ ਜਦੋਂ ਇਹਨੇ ਚਿੱਠੀ ਭੇਜੀ ਹੈ ਨਾ, ਸੋਲਾਂ ਅਕਤੂਬਰ ਸਤਾਰਾਂ ਸੌ ਬਾਹਠ ਦੀਵਾਲੀ ਤੋਂ ਸਾਧ ਸੰਗਤ ਇੱਕ ਦਿਨ ਪਹਿਲਾਂ ਖਾਲਸਿਆਂ ਦੇ ਕੋਲ ਚਿੱਠੀ ਪਹੁੰਚੀ। ਉਹਦੇ ਵਿੱਚ ਇਹਨੇ ਗੱਲ ਆਖੀ ਵੀ ਕਹਿੰਦਾ ਪੰਜਾਬ ਦਾ ਰਾਜ ਚਾਹੁੰਦੇ ਹੋ ਨਾ, ਪੰਜਾਬ ਦੇ ਵਿੱਚ ਆਜ਼ਾਦੀ ਨਾਲ ਰਹਿਣਾ ਚਾਹੁੰਦੇ ਹੋ, ਪੰਜਾਬ ਦੇ ਉੱਤੇ ਤੁਹਾਡਾ ਰਾਜ ਹੋਏਗਾ, ਪੰਜਾਬ ਦੇ ਉੱਤੋਂ ਤੁਹਾਡਾ ਰਾਜ ਮਿਟਾਉਣ ਵਾਲਾ ਕੋਈ ਨਹੀਂ। ਪਰ ਕਹਿੰਦਾ ਇੱਥੇ ਰਾਜ ਕਰਨ ਦੇ ਬਦਲੇ ਦੇ ਵਿੱਚ ਉਹਨੇ ਆਖਿਆ ਵੀ ਕਹਿੰਦਾ ਇੱਥੇ ਰਾਜ ਕਰ ਲਓ ਤੇ ਉਹਦੇ ਬਦਲੇ ਦੇ ਵਿੱਚ ਜਿਹੜੀ ਤੁਹਾਡੀ ਫਸਲ ਹੋਏਗੀ ਨਾ, ਜਿਹੜੀ ਛੇ ਮਹੀਨਿਆਂ ਦੀ ਫਸਲ ਹੋਏਗੀ, ਉਹਦੇ ਵਿੱਚੋਂ ਕੁਝ ਕੁ ਹਿੱਸਾ ਤੁਸੀਂ ਮੈਨੂੰ ਦੇ ਦਿਆ ਕਰਿਓ, ਐਜ਼ ਆ ਕਰ ਕਹਿ ਸਕਦੇ ਆਪਾਂ, ਟੈਕਸ ਕਹਿ ਸਕਦੇ ਹਾਂ। ਉਹਨੇ ਆਖਿਆ ਵੀ ਮੈਨੂੰ ਕਰ ਦੇ ਦਿਓ, ਟੈਕਸ ਅਦਾ ਕਰ ਦਿਓ, ਤੇ ਕਹਿੰਦਾ ਵੀ ਉਹਦੇ ਬਦਲੇ ਦੇ ਵਿੱਚ ਤੁਸੀਂ ਇੱਥੇ ਰਾਜ ਕਰ ਸਕਦੇ ਹੋ। ਹੁਣ ਗੱਲ ਰਾਜ ਕਰਨ ਦੀ ਨਹੀਂ, ਰਾਜ ਕਰਨਾ ਹੋਵੇ ਨਾ ਤੇ ਸਾਧ ਸੰਗਤ ਸਿੱਖ ਨੂੰ ਸਾਧ ਸੰਗਤ ਰਾਜ ਕੇਵਲ ਤੇ ਕੇਵਲ ਕਲਗੀਧਰ ਮਹਾਰਾਜ ਦੇ ਸਕਦੇ ਨੇ। ਦੁਨਿਆਵੀ ਬੰਦਾ ਕੋਈ ਵੀ ਸਾਨੂੰ ਰਾਜ ਨਹੀਂ ਦੇ ਸਕਦਾ, ਦੁਨਿਆਵੀ ਬੰਦਾ ਰਾਜ ਦੇਣ ਵਾਲਾ ਕੋਈ ਨਹੀਂ। ਸਿੱਖਾਂ ਦੇ ਕੋਲੇ ਜਦੋਂ ਆਹ ਖਬਰਾਂ ਪਹੁੰਚੀਆਂ, ਹੁਣ ਸਾਡੇ ਯੋਗ ਆਗੂ ਕਿਵੇਂ ਨੇ, ਅਸਲ ਦੇ ਵਿੱਚ ਆਗੂ ਕੌਣ ਹੁੰਦਾ ਹੈ, ਇਹ ਵੀ ਕਵਿਤਾ ਤੋਂ ਬਾਅਦ ਤੁਹਾਡੇ ਨਾਲ ਵਿਚਾਰ ਕਰਨੀ ਹੈ। ਜਦੋਂ ਚਿੱਠੀ ਆਈ, ਆ ਮੇਰੀ ਕੌਮ ਦੇ ਆਗੂ ਸਰਦਾਰ ਜੱਸਾ ਸਿੰਘ ਵਰਗੇ, ਸਰਦਾਰ ਚੜ੍ਹਤ ਸਿੰਘ ਵਰਗੇ, ਉਹਨਾਂ ਸੂਰਮਿਆਂ ਨੇ ਇਸ ਆਈ ਹੋਈ ਚਿੱਠੀ ਦਾ ਜਵਾਬ ਕਿਵੇਂ ਦਿੱਤਾ ਹੈ? ਜਦੋਂ ਉਹਨਾਂ ਦੂਤਾਂ ਨੂੰ ਆਖਿਆ, ਉਹ ਕਹਿਣ ਲੱਗੇ ਵੀ ਠੀਕ ਹੈ, ਸੁਲ੍ਹਾ ਕਰਨ ਵਾਸਤੇ ਤਿਆਰ ਆ, ਸੁਲ੍ਹਾ ਕਰਨ ਵਾਸਤੇ ਅਸੀਂ ਤਿਆਰ ਆ, ਪਰ ਸੁਲ੍ਹਾ ਕਿਵੇਂ ਕਰਨੀ ਹੈ, ਕਿਵੇਂ ਸੁਲ੍ਹਾ ਕੀਤੀ ਜਾਏਗੀ, ਕਿਵੇਂ ਸ਼ਰਤਾਂ ਲਿਖੀਆਂ ਜਾਣਗੀਆਂ। ਸੂਰਮਿਆਂ ਨੇ ਜਿਹੜਾ ਜਵਾਬ ਦਿੱਤਾ ਹੈ, ਉਹਨਾਂ ਗੱਲਾਂ ਦਾ ਖੁਲਾਸਾ ਜੋੜੀ ਕਵਿਤਾ ਵਿੱਚ ਹੈ।
ਬੋਲੇ ਅੱਗੋਂ ਖਾਲਸੇ ਸੁਣ ਲਓ ਕੰਨ ਲਾ ਕੇ,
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 ਤੁਸਾਂ ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ,
ਤੁਸਾਂ ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ,
ਉਸ ਨੂੰ ਅੱਲਾ ਪਾਕ ਦੀ ਆਵੇ ਟੱਲ ਲਾ ਕੇ,
ਉਸ ਨੂੰ ਅੱਲਾ ਪਾਕ ਦੀ ਆਵੇ ਟੱਲ ਲਾ ਕੇ,
ਅਸੀਂ ਰਣ ਵਿੱਚ ਉਸ ਨੂੰ ਮਿਲਾਂਗੇ ਹੱਥ ਤੇਗ ਉਠਾ ਕੇ,
ਅਸੀਂ ਰਣ ਵਿੱਚ ਉਸ ਨੂੰ ਮਿਲਾਂਗੇ ਹੱਥ ਤੇਗ ਉਠਾ ਕੇ,
ਸੁਲ੍ਹਾ ਕਰਾਂਗੇ ਉਸ ਨਾਲ ਖੈਬਰ ਵਿੱਚ ਜਾ ਕੇ,
ਅਸੀਂ ਸੁਲ੍ਹਾ ਕਰਾਂਗੇ ਉਸ ਨਾਲ ਖੈਬਰ ਵਿੱਚ ਜਾ ਕੇ,
ਰੱਬ ਨਾਲ ਸ਼ਰਤਾਂ ਲਿਖਾਂਗੇ ਗੱਲ ਬੰਨੇ ਲਾ ਕੇ,
ਓਏ ਅਸੀਂ ਰੱਬ ਨਾਲ ਸ਼ਰਤਾਂ ਲਿਖਾਂਗੇ ਗੱਲ ਬੰਨੇ ਲਾ ਕੇ,
ਨਜ਼ਰਾਂ ਦੇ ਜਾਵੇ ਪੰਥ ਤੋਂ ਆਈਨ ਬਣਾ ਕੇ।
ਜਾਵੇ ਪੰਥ ਤੋਂ ਆਈਨ ਬਣਾ ਕੇ।
ਪਰ ਸ਼ੇਰ ਨਾ ਚਾਹੁੰਦੇ ਸੀਤਲਾ ਨੱਕ ਨੱਥ ਪਵਾ ਕੇ।
ਸ਼ੇਰ ਨਾ ਚਾਹੁੰਦੇ ਸੀਤਲਾ ਨੱਕ ਨੱਥ ਪਵਾ ਕੇ।
ਬੋਲੇ ਅੱਗੋਂ ਖਾਲਸੇ, ਸੁਣ ਲਿਓ ਕੰਨ ਲਾ ਕੇ।